ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਏ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਜੀ। ਵੀਰ ਬਲਜੀਤ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਜਿਹੜੀਆਂ ਦੋਸਤੋ ਦਿਖਾਈਆਂ ਨੇ, ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਦੋ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ ਦੋਸਤੋ। ਇੱਕ ਵੈੜ ਦਿਖਾਵਾਂਗੇ, ਬਿਲਕੁਲ ਸੂਈ ਸਵਾਈ ਆ, ਇੱਕ ਵੈੜ ਗੱਭਣ ਤਿਆਰ ਆ। ਦੋ ਵੈੜਾਂ ਦੀ ਪੂਰੀ ਡਿਟੇਲ ਵੀਰ ਬਲਜੀਤ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜੇ ਵੀਰ ਦੇ ਜਿਹੜੇ ਖਰੀਦਦਾਰ ਵੀਰ ਦੇ ਐਨੀਮਲ ਪਸੰਦ ਆਊਗਾ ਦੋਸਤੋ, ਘਰ ਆਣ ਕੇ ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ। ਜਿਹੜਾ ਪਸ਼ੂ ਸੋਇਆ, ਆਪਾਂ ਹਰ ਵਾਰ ਇੱਕ ਬੇਨਤੀ ਕਰਦੇ ਆ ਵੀ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਆ। ਅੱਜ ਸੋਲਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਦੁਪਹਿਰ ਦੇ ਦੋਸਤੋ ਤਿੰਨ ਕੁ ਵਜੇ ਦਾ ਸਮਾਂ ਹੈ। ਤੇ ਬਾਕੀ ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਰੇਟ ਭਾਅ ਪੜਤਾ, ਕੀ ਐਨੀਮਲ ਦੀ ਡਿਟੇਲ ਆ ਅੱਜ ਇਹਨਾਂ ਦੋ ਵੈੜਾਂ ਦੀ। ਸਭ ਤੋਂ ਪਹਿਲਾਂ ਬਾਈ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਦੋ ਆ ਜੀ।
ਦੋ ਐਨੀਮਲ ਵਿਕਾਊ ਆ ਤੇ ਇੱਕ ਵੈੜ ਆਪਣੇ ਕੋਲ ਬਿਲਕੁਲ ਗੱਭਣ ਆ ਤੇ ਇੱਕ ਸੂਈ ਸਵਾਈ ਆ।
ਹਾਂਜੀ ਹਾਂਜੀ, ਇੱਕ ਸੂਈ ਇੱਕ ਗੱਬਣ।
ਠੀਕ ਆ। ਅੱਛਾ ਬਲਜੀਤ, ਜਿਹੜੀ ਗੱਭਣ ਆਪਣੇ ਕੋਲ ਕਿੰਨੇ ਕੁ ਦਿਨ ਵੈੜ ਲੈਂਦੀ ਆ?
ਇਹ ਦਿਨ ਵੀਰ ਜੀ ਦਸ ਬਾਰਾਂ ਲੈ ਜਾਊ, ਵੱਛੀ ਬਹੁਤ ਜ਼ਿਆਦੀ ਬਣੂਗੀ।
ਅੱਛਾ ਜੀ,
ਹਾਂਜੀ, ਢਿੱਲਾਂ ਢੁੱਲਾਂ ਵੇਖੋ।
ਲਓ ਵੀ ਦਸ ਬਾਰਾਂ ਦਿਨ ਦੋਸਤੋ ਇਹ ਸਮਾਂ ਲੈਂਦੀ ਆ।
ਹਾਂਜੀ, ਪੂਰੀ ਗਰੰਟੀ ਵਾਲੀ ਆ।
ਤੇ ਬਾਕੀ ਢਿੱਲਾਂ ਵੇਖੋ ਤੁਸੀਂ, ਬਾਕੀ ਦਸ ਬਾਰਾਂ ਦਿਨਾਂ ਦੇ ਵਿੱਚ ਹੋਰ ਵੈੜ ਨੇ ਭਰਨਾ ਹਜੇ। ਠੀਕ ਆ। ਤੇ ਇਹ ਇਹ ਬਰੀਡ ਦੇ ਵਿੱਚ ਬਲਜੀਤ ਜਰਸੀ ਆ?
ਹਾਂਜੀ, ਜਰਸੀ ਕ੍ਰਾਸ ਆ ਜੀ।
ਅੱਛਾ, ਜਰਸੀ ਕ੍ਰਾਸ ਹੈ ਨਾ।
ਹਾਂਜੀ,
ਲਓ ਜੀ, ਜਰਸੀ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ। ਹਾਈਟ ਮੀਡੀਅਮ, ਪਰ ਪਲੀ ਪੁਲੀ ਤੁਸੀਂ ਵੇਖ ਲਓ, ਪਲੀ ਸੰਭੀ ਪੂਰੀ ਆ ਤੇ ਥਣ ਚੱਡੇ ਦੀ ਬਹੁਤ ਖਬਰਦਾਰ, ਵਿਖਾਲਾ ਬਹੁਤ ਸੋਹਣਾ। ਸੋ ਵੱਡਾ ਲੇਵਾ ਦੋਸਤੋ ਬਣਾ ਕੇ ਤਿਆਰ ਕਰੂਗੀ। ਹਜੇ ਅੱਠ ਦਸ ਦਸ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਸਪੇਸ ਸੋਹਣੀ ਹੈਗੀ ਹੈ ਥਣਾਂ ਦੀ ਆਪਸੀ।
ਪਹਿਲਾਂ ਨੇ ਵੀਰ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਨੇ।
ਇਹਨੇ।
ਹਾਂਜੀ ਹਾਂ, ਕਰਮਾਂ ਵਾਲੀ ਬਹੁਤ ਚੰਗੀ ਆ,
ਅੱਛਾ ਜੀ, ਹੂੰ ਹੂੰ ਆ ਲਓ ਜੀ।
ਬਹੁਤ ਚੰਗੇ ਘਰੋਂ ਲਈ ਆਪਾਂ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਪਹਿਲਣ ਦਾ ਦੁੱਧ ਕਿੰਨਾ ਕੁ ਪੁੱਛਿਆ ਕਿ ਦੱਸਿਆ?
ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਪੰਦਰਾਂ ਤੋਂ ਪਲੱਸ ਹੀ ਚੱਲਦੀ ਰਹੀ ਆ।
ਹਾਂਜੀ ਹਾਂਜੀ
ਠੀਕ ਆ, ਚਲੋ ਉਮੀਦ ਹੈਗੀ ਆਪਾਂ ਨੂੰ, ਕਿਉਂਕਿ ਵੈੜ ਇੰਨੇ ਦੁੱਧ ਵਾਲੀ ਹੈਗੀ ਵੀ ਆ।
ਹਾਂਜੀ, ਟਿੱਪਣਾ ਵਧੀਆ ਜੇ ਗੂੰਦ ਹੀ ਆਉਂਦੀ ਆ ਤੇ।
ਤੇ ਤਿੱਪਣ ਤੁੱਪਣ ਵਧੀਆ ਇੱਕ ਨੰਬਰ। ਅੱਛਾ, ਲਓ ਜੀ,
ਹਾਂਜੀ, ਥਣ ਥੁਣ ਵੇਖੋ ਕਰਮਾਂ ਦੀ, ਠੰਡੀ ਠੰਡੀ ਵੇਖੋ ਕਿੱਡੀ।
ਹੂੰ ਆ ਲਓ ਜੀ, ਠੀਕ ਹੈ ਜੀ, ਲਿਆਓ ਖੋਲ ਕੇ। ਤਿੱਪਣ ਦੋਸਤੋ ਹਜੇ ਗੂੰਦ ਆਉਂਦੀ ਆ, ਬੌਲਾ ਨਹੀਂ ਭੰਨਿਆ। ਇੱਕ ਐਸਟੀਮੇਟਡ ਹੁੰਦਾ ਵੀ ਪਸ਼ੂ ਘੱਟੋ ਘੱਟ ਅੱਠ ਸੱਤ ਦਿਨ ਸੱਤ ਦਿਨ ਹਜੇ ਲੈ ਜਾਊਗਾ, ਉੱਪਰ ਹੀ ਲੈ ਜਾਊਗਾ ਦਿਨ। ਰਾਜੀ ਆ, ਵਜਨ ਵਟਾ ਪੂਰਾ ਬੈਠਦਾ। ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਲਿਓ, ਠੀਕ ਹੈ, ਦੋਵੇਂ ਵੈੜਾਂ ਦਿਖਾਉਣੀਆਂ, ਮੀਡੀਅਮ ਹਾਈਟ ਮੰਨ ਲਿਓ, ਪਰ ਨਿੱਗਰ ਰਾਜੀ, ਵਜਨ ਵਜਨ ਪੂਰਾ ਇਹਨਾਂ ਵੈੜਾਂ ਦਾ। ਲਿਆ ਬਲਜੀਤ ਤੋਰ ਦਈਏ। ਆਹ ਦੇਖੋ ਜੀ, ਠੀਕ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਪੈ ਜਾਂਦੀ ਆ। ਤੇ ਠੀਕ ਆ। ਲੇਵਾ ਦੋਸਤੋ ਹਜੇ ਢਿੱਲ ਕਾਫੀ ਆ, ਜੇ ਆਪਾਂ ਨਾਰਮਲੀ ਇੱਕ ਦੇਖੀਏ ਤਾਂ ਢਿੱਲ ਕਾਫੀ ਜ਼ਿਆਦੀ ਆ। ਥਣ ਬਿਲਕੁਲ ਪੂਨੀਆਂ ਵਰਗੇ ਜਿਹੜੇ ਦੋਸਤੋ ਪਤਲੇ ਥਣ ਨੇ। ਸਪੇਸ ਜਿਹੜੀ ਅਗਲੇ ਪਿਛਲੇ ਥਣਾਂ ਦੀ ਘੱਟੋ ਘੱਟ ਵੀ ਅੱਠ ਅੱਠ ਦਸ ਦਸ ਇੰਚ ਤੇ ਥਣ ਆ। ਵੰਡਾ ਵੁੰਡਾ ਕਾਫੀ ਸੋਹਣੀਆਂ ਥਣ ਵਿਰਲਾ ਵਿਰਲਾ ਵਾਲੇ ਪਾਸਿਓਂ ਵੇਖੀਏ ਤੇ। ਬਾਕੀ ਹੱਥ ਹਾਈਟ ਕੱਦ ਵੀ ਸੋਹਣਾ, ਮੀਡੀਅਮ ਤੁਹਾਨੂੰ ਪਹਿਲਾਂ ਨੋਟ ਕਰਾਤਾ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਲੇਵੇ ਦੀ ਬਹੁਤ ਵਧੀਆ ਕੁਆਲਿਟੀ ਹੈ, ਸ਼ਾਨਦਾਰ ਕੁਆਲਿਟੀ। ਆਹ ਦੇਖੋ ਫੇਸ, ਠੀਕ ਹੈ ਜੀ।
ਭਲਵਾਨਾਂ ਵਾਂਗੂ ਹੀ ਤੁਰੂਗੀ ਜਿੱਦਣ ਐ ਆਪਦੇ ਆਵਾਂ ਧਾਵਾਂ ਤੇ ਆ ਗਈ ਨਾ, ਭਲਵਾਨਾਂ ਵਾਂਗੂ ਹੀ ਤੁਰੂਗੀ।
ਹਾਂ ਵੀ ਤੁਰਿਆ ਨਹੀਂ ਜਾਣਾ ਕਹਿਣ ਤੋਂ ਭਾਵ ਹੈ।
ਹਾਂਜੀ, ਤੂੜੀ ਪਾ ਕੇ ਸੋਣੀ ਪਊਗੀ।
ਲੈ ਹਾਂ ਵੀ ਸੋਹਣਾ ਵਿਖਾਲਾ ਬਾਈ ਬਲਜੀਤ ਕਹਿੰਦਾ ਵੀ ਸੋਹਣਾ ਵਿਖਾਲਾ ਦੋਸਤੋ।
ਹਾਂਜੀ, ਕਰਮਾਂ ਵਾਲੀ ਚਾਰੂ ਚੂਰੂ ਬੜੀ ਜੀ ਐ, ਕਈ ਡੰਗਰ ਉਧਰ ਜਾਂਦੇ ਨਾ, ਕਰਮਾਂ ਵਾਲੀ ਨੇ ਇੱਕ ਦਿਨ ਨਹੀਂ ਕੀਤਾ।
ਹਾਂਜੀ ਹਾਂਜੀ। ਹੂੰ ਲਓ ਜੀ, ਹਜੇ ਤੱਕ ਮੈਨੂੰ ਲੱਗਦਾ ਵੀ ਨਾਰਮਲ ਇੱਕ ਲਾਏ ਪਈ ਆ, ਹਜੇ ਲਾਏ ਪਈ ਆ, ਬਣੂਗੀ ਕਾਫੀ ਹਜੇ।
ਹਾਂਜੀ, ਲਾਈ ਪਈ ਅਜੇ ਤੇ। ਹਾਂਜੀ,
ਠੀਕ ਆ। ਤੇ ਬਲਜੀਤ ਕਿੰਨਾ ਮੁੱਲ ਵੀਰੇ, ਕੀ ਡਿਮਾਂਡ ਕਰਤੀ ਫਿਰ ਇਹਦੀ?
ਮੁੱਲ ਕਰਨ ਨੂੰ ਤੇ ਭਾਵੇਂ ਵੀਰ ਜੀ ਸ- ਵੱਛੀ ਸੱਠ ਪੈਂਹਠ ਦੀ ਵੇਚ ਦਈਏ, ਪਰ ਆਪਾਂ ਜਾਇਜ਼ ਹੀ ਕਰਨਾ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ ਪਚਵੰਜਾ ਦੀ ਵੀ ਲੈਣ ਦੇਣੀ ਆ ਕਿਉਂ ਜੂ ਮਾਨਤਨ ਵਿੱਚੋਂ ਬਸ ਸੌ ਰੁਪਈਆ।
ਹਾਂਜੀ, ਹਾਂ, ਸੌ ਰੁਪਈਆ ਛੋ ਨਹੀਂ, ਸੌ ਰੁਪਈਆ ਛੋਟ ਹੀ ਹੋਊਗੀ। ਬਹੁਤ ਚੰਗੀ ਵੱਛੀ ਆ।
ਲਓ ਜੀ, ਸੌ ਕੁ ਰੁਪਈਆ ਵੀਰਾਂ ਦਾ ਵੀ ਛੋਟ ਹੋਣੀ ਹੈ ਦੋਸਤੋ।
ਹਾਂਜੀ,
ਵੱਛੀ ਕਾਫੀ ਚੰਗੀ ਆ ਤੇ ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਬੈਸਟ ਆ। ਕਿਸੇ ਭੈਣ ਨੇ ਚਵਾਈ ਕਰਨੀ ਹੈ, ਵੀਰ ਨੇ ਕਰਨੀ ਹੈ, ਜਿੱਦਾਂ ਮਰਜ਼ੀ ਕਰ ਲਿਓ ਦੋਸਤੋ।
ਠੰਡੀ ਵੱਲੋਂ ਤੇ ਕਰਮਾਂ ਵਾਲੀ ਦੀ ਵੇਖੋ ਹੱਦਾਂ ਹੀ ਪਰੇ ਆ ਤੇ।
ਪੂਰਾ ਮੁੱਠੀ ਥਣ ਆ। ਹੂੰ ਆਹ ਦੇਖੋ, ਠੀਕ ਆ। ਤੇ ਪਚਵੰਜਾ ਚੋਂ ਮਾਨਤਾਨ ਹੋਊਗਾ ਥੋੜਾ ਬਹੁਤਾ। ਹਾਂ ਠੀਕ ਆ।
ਹਾਂਜੀ
ਅਗਲੀ ਆਪਣੇ ਕੋਲ ਬਲਜੀਤ ਸਿੰਘ ਜਿਹੜੀ ਆਹ ਵੈੜ ਆ, ਠੀਕ ਆ ਜੀ।
ਹਾਂਜੀ
ਤੇ ਇਹ ਕਲਰ ਜਿਵੇਂ ਯਾਰ ਸ਼ਹਿਰ ਦਾ ਉਦਾਂ ਦਾ ਆ ਗਿਆ ਹਨਾ, ਹੈ ਵੀ ਕ੍ਰੋਸਿੰਗ ਦੇ ਵਿੱਚ ਹੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਆ ਵੀਰ?
ਇਹਦੇ ਵੀਰ ਜੀ ਦੁੱਧ ਆਪਣੇ ਘਰੋਂ ਭਾਵੇਂ ਕੋਈ ਦੋ ਡੰਗ ਚੋਲੇ, ਚਾਰ ਚੋਲੇ, ਸੋਲਾਂ ਕਿਲੋ ਦੀ ਆਪਣੀ ਗਰੰਟੀ ਆ।
ਆਹ ਸੋਲਾਂ ਕਿਲੋ ਹੁਣ ਮੌਜੂਦਾ ਟਾਈਮ ਹਾਜ਼ਰ ਬਿਲਕੁਲ।
ਹਾਂਜੀ, ਭਾਵੇਂ ਕੋਈ ਧਾਰ ਬਣਾ ਮਾਰੇ। ਹਾਂਜੀ, ਸੋਲਾਂ ਕਿਲੋ ਚਵਾਵਾਂਗੇ ਆਪਾਂ।
ਠੀਕ ਆ।
ਹਾਂਜੀ, ਦੂਜੇ ਸੂਏ ਆ ਵੀਰ ਜੀ।
ਇਹ ਸੂਬੇ ਕਿੰਨਵੇਂ ਸੂਈ ਆਪਣੇ ਕੋਲ? ਦੂਜਾ ਨਾ।
ਹਾਂਜੀ, ਦੇਣੇ ਨੂੰ ਵੀਰ ਜੀ ਦਸ ਦਿਨ ਹੋ ਗਏ ਜੋ।
ਤੇ ਦਿਨ ਕਿੰਨੇ ਕੁ ਹੋ ਗਏ ਨਾ? ਦਸ ਕੁ ਦਿਨ ਹੋ ਗਏ।
ਹਾਂਜੀ, ਮਗਰ ਬੱਛਾ ਜੋ।
ਲਓ ਵੀ ਦੋਸਤੋ, ਦਸ ਕੁ ਦਿਨ ਹੀ ਦਸ ਕੁ ਦਿਨ ਹੀ ਸਮਾਂ ਹੋਇਆ ਤੇ ਆਹ ਮਗਰ ਬੱਚਾ ਆ ਗਿਆ, ਠੀਕ ਆ ਜੀ। ਕ੍ਰੋਸ ਮਗਰ ਗਿਰ ਦੇ ਵਿੱਚ ਜਿਹੜਾ ਕ੍ਰੋਸ ਦੋਸਤੋ, ਜਿਹੜਾ ਮਗਰ ਬੱਚਾ ਮੇਲ ਕਾਫ ਆ।
ਹਾਂਜੀ,
ਤੇ ਸੋਲਾਂ ਕਿਲੋ ਹੁਣ ਮਿਲਕ ਕਪੈਸਿਟੀ ਅੱਜ ਹਾਜ਼ਰ ਆ। ਦਸਾਂ ਕੁ ਦਿਨਾਂ ਦੀ ਸਾਰੀ ਸੂਈ ਆ, ਸੋਲਾਂ ਕਿਲੋ ਦੁੱਧ ਹਾਜ਼ਰ ਆ। ਥਣ ਥੁਣ ਜਿਹੜਾ ਦੋਸਤੋ ਪੂਰਾ ਲੰਬਾਈ ਦੇ ਵਿੱਚ ਲੰਬਾ ਥਣ ਆ, ਮੁੱਠੀ ਥਣ ਆ। ਤੇ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਸੋਲਾਂ ਕਿਲੋ ਦੁੱਧ ਹੁਣ ਦੋ ਡੰਗ ਕੋਈ ਵੀਰ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਲੇਵਾ ਭਾਂਡਾ ਕਾਫੀ ਸੋਹਣਾ, ਆਹ ਦੇਖੋ।
ਠੀਕ ਆ। ਹਾਈਟ ਮੀਡੀਅਮ ਦੇ ਵਿੱਚ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆ ਜਾਣਾ, ਬਾਅਦ ਵਿੱਚ ਇੱਥੇ ਆਣ ਕੇ ਤੁਸੀਂ ਕਈ ਵਾਰ ਸੋਚ ਕੇ ਆਉਂਦਾ ਵੀ ਪਤਾ ਨਹੀਂ ਦੱਸਿਆ ਨਹੀਂਗਾ। ਹਾਈਟ ਮੀਡੀਅਮ ਆ ਤੇ ਜਿੰਨੇ ਵੀ ਆ ਚਲੋ ਪਸ਼ੂ ਸੂਸਵਾ ਦੇ ਵਿੱਚ ਨਾਰਮਲ ਕੋਈ ਦਸ ਕੁ ਦਿਨ ਚਲੋ ਹੋ ਗਏ ਆ ਪਸ਼ੂ ਨੂੰ। ਤੇ ਅੱਗੇ ਜਿਹੜਾ ਵੀਰ ਲੈ ਕੇ ਜਾਊਗਾ ਦੋਸਤੋ, ਸੋਹਣੀ ਸੇਵਾ ਕਰ ਲਓਗੇ ਦੋਸਤੋ। ਹੁਣ ਸੋਲਾਂ ਕਿਲੋ ਤੁਸੀਂ ਚੋ ਕੇ ਲੈ ਕੇ ਜਾਓਗੇ, ਜਿਹੜਾ ਵੀਰ ਚੰਗੀ ਸੇਵਾ ਕਰੂਗਾ ਦੁੱਧ ਵਧਣਾ ਹੈ ਬੈਠ ਨੇ, ਕਿਉਂਕਿ ਮੈਲਿਓਂ ਚੱਲਣਾ ਪੂਰਾ ਪੀਕ ਤੇ ਜਾਂਦੇ ਕੋਈ ਪੱਚੀ ਦਿਨ ਮਹੀਨਾ ਪਸ਼ੂ ਲੈ ਹੀ ਜਾਂਦਾ ਸਮਾਂ। ਆਹ ਲਓ, ਆਹ ਲਓ।
ਚਵਾਈ ਚੂਈ ਐ ਬੜੀ ਮੋਘੇ ਨੂੰ।
ਅੱਛਾ
ਹਾਂਜੀ, ਠੰਡੀ ਸੀਲ ਬਾਕੀ।
ਠੀਕ ਆ। ਅੱਛਾ, ਬੰਗਾ ਬੁੰਗਾ ਇਹਦੇ ਪਾ ਪੂ ਲੈਂਦੇ ਆ ਜਾਂ ਵੈਸੇ ਵੀ?
ਹਾਂਜੀ, ਵੰਗਾ ਵੰਗਾ ਪਾ ਕੇ।
ਠੀਕ ਆ।
ਹਾਂਜੀ।
ਵੈਸੇ ਕਰੇ ਹੋਰ ਕੋਈ ਦਿੱਕਤ ਨਹੀਂ ਕੋਈ?
ਨਾ ਨਾ, ਕੋਈ ਵੀਰ ਜੀ ਦਿੱਕਤ ਨਹੀਂ।
ਕਈ ਵਾਰ ਪਸ਼ੂ ਮਾੜੀ ਮੋਟੀ ਲੱਤ ਲੁੱਤ ਚੱਕਦਾ ਰਹਿੰਦਾ, ਕੋਈ ਨਹੀਂ ਇਦਾਂ ਦੀ ਗੱਲ।
ਨਾ ਨਾ, ਕੋਈ ਨਹੀਂ ਹੈ। ਹਾਂਜੀ, ਭਾਵੇਂ ਨਿਆਣਾ ਚੋਲੇ।
ਠੀਕ ਆ ਵੀਰੇ, ਠੀਕ ਆ। ਤੇ ਇਹਦਾ ਕੀ ਅੱਜ ਰਹੂਗਾ ਫਿਰ ਲੈਣ ਦੇਣ?
ਇਹਦਾ ਵੀਰ ਜੀ ਮੁੱਲ ਤੇ ਕਰਾਂਗੇ ਸੱਠ ਹਜ਼ਾਰ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤਰਵੰਜਾ ਦੀ ਵੀ ਹਾਂ ਨਾ ਹੀ ਹੈ।
ਹਾਂਜੀ, ਉਹ ਚੋਂ ਪੰਜ ਸੌ ਰੁਪਇਆ ਛੋਟ ਕਰ ਦਾਂਗੇ, ਸਾਢੇ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਰਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਪੰਜ ਸੌ ਹੋਰ ਛੋਟ ਹੋ ਜਾਊਗੀ, ਸਾਢੇ ਬਵੰਜਾ ਹਜ਼ਾਰ ਦੀ ਜਿਹੜੀ ਇਹ ਵੈੜ ਦਿੱਤੀ ਜਾਣੀ ਆ। ਸੋਲਾਂ ਕਿਲੋ ਦੁੱਧ ਆ ਦੋਸਤੋ, ਕਨਫਰਮ ਇੱਕ ਵਾਰੀ ਫੇਰ ਕਰਵਾ ਦਈਏ, ਸੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ। ਆਣ ਕੇ ਆਪਣੀ ਨਰਖ ਪਰਖ ਕਰ ਲਿਓ, ਤਸੱਲੀ ਕਰ ਲਿਓ। ਉਸ ਤੋਂ ਬਾਅਦ ਜਿਹੜਾ ਦੋਸਤੋ ਤੁਸੀਂ ਬਿਲਕੁਲ ਪਸ਼ੂ ਖਰੀਦ ਸਕਦੇ ਜੇ, ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰ ਸਕਦੇ ਜੇ। ਆਨਲਾਈਨ ਕੋਈ ਵੀਰ ਮੰਗਾ ਰਿਹਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਇੱਕ ਟਾਈਮ ਚਵਾ ਲਓ, ਦੋ ਟਾਈਮ ਚਵਾ ਲਓ, ਉਹ ਤੁਹਾਡਾ ਜਿੰਨਾ ਵੀ ਦੋਸਤੋ ਹੱਕ ਬਣਦਾ ਤੁਸੀਂ ਆਪਦੀ ਕ੍ਰਾਈਟੇਰੀਆ ਜਿਹੜਾ ਪੂਰਾ ਕਰ ਲਿਓ, ਠੀਕ ਆ। ਤੇ ਇਹ ਦੋ ਜਿਹੜੇ ਐਨੀਮਲ ਸੀਗੇ ਅੱਜ ਵੀਰ ਬਲਜੀਤ ਸਿੰਘ ਹੋਣਾ ਦੇ ਕੋਲ, ਇੱਕ ਜਰਸੀ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਇਹ ਵਹਿੜ ਦਿਖਾਤੀ ਆ, ਢੁੱਕੀ ਆ, ਤਿਆਰੀ ਅੱਠਾਂ ਦਸਾਂ ਦਿਨਾਂ ਤੱਕ ਸੁੱਕੂਗੀ, ਬਣੂਗੀ ਕਾਫੀ, ਠੀਕ ਹੈ ਜੀ। ਤੇ ਬਾਕੀ ਆਪਾਂ ਅੱਗੇ ਸਮੇਂ ਤੇ ਛੱਡ ਦਿੰਦੇ ਆ ਭਰਿਆ ਭਾਂਡਾ, ਤੇ ਕੋਈ ਵੀਰ ਇਹਨੂੰ ਟਿੱਪ ਕੇ ਆਪਣੀ ਤਸੱਲੀ ਕਰ ਲੇ। ਤੇ ਬਲਜੀਤ ਭਾਈ ਇਹ ਦੋ ਹੀ ਅੱਜ ਨਗ, ਠੀਕ ਆ।
ਹਾਂਜੀ, ਦੋ ਆ ਜੀ।
ਤੇ ਨੰਬਰ ਆਪਣੇ ਵੀਰ ਬੋਲ ਦਈਏ।
ਨੰਬਰ ਵੀਰ ਜੀ ਆਪਣਾ ਹੈਗਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰਾਂ ਦੇ ਦੋਸਤੋ ਤੁਸੀਂ ਕਾਲ ਕਰ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਰਹਿੰਦੇ ਆ। ਇਸੇ ਤਰ੍ਹਾਂ ਪਸ਼ੂ ਬੇਸ਼ੱਕ ਦੋਸਤੋ ਦੋ ਹੋਣ, ਚਾਰ ਹੋਣ, ਤਿੰਨ ਨਗ ਹੋਣ, ਇਸ ਘਰੇ ਆਉਂਦੇ ਰਹਿੰਦੇ ਆ, ਸਾਫ਼ ਸੁਥਰੇ ਪਸ਼ੂ ਆਉਂਦੇ ਆ, ਪਰ ਫਿਰ ਵੀ ਆਪਣੀ ਕੋਈ ਵੀਰ ਤਸੱਲੀ ਕਰਕੇ ਲੈ ਕੇ ਜਾਵੇ। ਅੱਗੋਂ ਵਪਾਰ ਦਾ ਕੰਮ ਆ, ਤਸੱਲੀ ਆਪਣੀ ਕਰਕੇ ਲੈ ਕੇ ਆਉਂਦੇ ਆ।
ਆਪਣੀ ਵੀਰ ਜੀ ਤਸੱਲੀ ਕਰੇ।
ਹਾਂ ਹਾਂ ਠੀਕ
ਹਾਂ, ਜੇ ਕੋਈ ਆਨਲਾਈਨ ਮੰਗਾਊ, ਉਹ ਆਪਣੀ ਘਰ ਦੀ ਗਾਰੰਟੀ ਹੋਊ ਉਹਦੇ ਦੀ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਹੋਰ ਬਲਜੀਤ ਭਰਾ ਠੀਕ ਹੈ।
ਵਧੀਆ ਵੀਰ ਜੀ। ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।